ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ, ਉਹ ਫਿਰ ਸੱਜ ਧੱਜ ਕੇ ਉਹ ਪਠਾਨ ਦੱਸਦਾ, ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ ਪੰਜ ਸੌ ਬੰਦਿਆਂ ਦੇ ਸਾਹਮਣੇ, ਕਰ ਲਏ ਉਹਨੇ ਇਕੱਠੇ। ਉਹਨਾਂ ਆਖਿਆ, ਨਲਵਾ ਜੀ, ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ? ਨਲਵੇ ਸਰਦਾਰ ਨੇ ਆਖਿਆ, ਹਾਂ, ਸੋਚ ਸਮਝ ਕੇ ਹੀ ਆਇਆ। ਉਹਨਾਂ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? ਹਰੀ ਸਿੰਘ ਨਲਵਾ ਕਹਿੰਦਾ, ਪੈਸੇ ਲੈਣ ਹੀ ਆਇਆ। ਉਹਨਾਂ ਆਖਿਆ, ਫਿਰ ਅਸੀਂ ਤੇ ਪੈਸੇ ਦੇਣੇ ਨਹੀਂ। ਨਲਵਾ ਕਹਿੰਦਾ, ਮੈਂ ਪੈਸਿਆਂ ਦੇ ਲਾਲਚ 'ਚ ਵੀ ਨਹੀਂ ਆਇਆ। ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ। ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੋਤਿਆਂ ਦੇ ਕੱਲਾ ਆ, ਮੈਂ ਤਾਂ ਆਇਆ ਵਾਂ। ਆ ਵੇਖ ਲਓ, ਕੱਲਾ ਹੀ ਆਇਆ, ਤੁਹਾਡੇ ਪੈਸੇ ਤੇ ਬੈਠਾ ਮੈਂ। ਉਹਨੇ ਆਖਿਆ, ਮੈਂ ਪਿਓ ਦਾ ਤੇ ਆ ਗਿਆ, ਹੁਣ ਤੁਹਾਡੇ ਪੰਜ ਸੌ ਵਿੱਚੋਂ ਜੇ ਕੋਈ ਪਿਓ ਦਾ ਪੋਤਿਆਂ ਤੇ ਮੇਰੇ ਗਲ ਪਵੇ। ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਊ। ਉਹ ਪੰਜ ਸੌ ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ, ਕੱਲਾ ਹੀ ਬੰਦਾ ਕਵੇ ਵੀ ਆਜੋ ਮੇਰੇ ਕੋਲ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲਵਾ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਕਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ।